ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਜੇ ਸਿਮਰਤ ਗਨ ਕਾ ਸੇ ਉਦਰੀ। ਤਾ ਕੋ ਜਸ ਉਰ ਧਾਰੋ। ਅਟਲ ਪਇਓ ਧਰੂ ਜਾ ਕੈ ਸਿਮਰਨ, ਅਰ ਨਿਰਭੈ ਪਦ ਪਾਇਆ। ਦੁਖ ਹਰਤਾ ਇਹ ਬਿਦ ਕੋ ਸੁਆਮੀ, ਤੈ ਕਾਹੇ ਵਿਸਰਾਇਆ। ਜਬ ਹੀ ਸ਼ਰਨ ਗਹੀ ਕਿਰਪਾ ਨਿਧ, ਗਜ ਗ੍ਰਾਹ ਤੇ ਛੂਟਾ। ਮਹਿਮਾ ਨਾਮ ਕਹਾਂ ਲਉ ਵਰਨ, ਰਾਮ ਕਹਿਤ ਬੰਧਨ ਤੇ ਟੁੱਟਾ। ਅਜਾਮਲ ਪਾਪੀ ਜਗ ਜਾਣੈ, ਨਿਮਖ ਮਾਹੇ ਨਿਸਤਾਰਾ। ਨਾਨਕ ਚੇਤ ਚਿੰਤਾ ਮਨ, ਤੈ ਪੀ ਉਤਰਹਿ ਪਾਰਾ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਭਗਤ ਰਵਿਦਾਸ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਹਮ ਸਰ ਦੀਨ ਦਇਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕਉ ਪੂਰਨ ਦੀਜੈ। ਹਮ ਸਰ ਦੀਨ ਦਇਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕਉ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ, ਕਾਰਣ ਕਵਨ ਅਬੋਲ। ਰਹਾਉ। ਬਹੁਤ ਜਨਮ ਵਿਛਰੇ ਤੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵ, ਚਿਰ ਭਇਓ ਦਰਸ਼ਨ ਦੇਖੇ। ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੀ ਲੇਖੇ। ਕਹਿ ਰਵਿਦਾਸ ਆਸ ਲਗ ਜੀਵ, ਚਿਰ ਭਇਓ ਦਰਸ਼ਨ ਦੇਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਹਰ ਰੋਜ਼ ਗੁਰਬਾਣੀ ਸਰਵਣ ਕਰਨ ਵਾਸਤੇ ਆਉਂਦੇ ਆ ਤੇ ਗੁਰੂ ਸਾਹਿਬ ਦੇ ਦਰਸ਼ਨਾਂ ਵਾਸਤੇ ਆਉਂਦੇ ਆ। ਜਿਹੜੇ ਸਾਡੇ ਵਿੱਚ ਔਗਣ ਨੇ ਉਹਨਾਂ ਨੂੰ ਮਿਟਾਉਣ ਵਾਸਤੇ ਅਸੀਂ ਗੁਰਦੁਆਰਾ ਸਾਹਿਬ ਆਉਂਦੇ। ਸੋ ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਛੇ ਸੌ ਚੁਰਾਨਵੇਂ ਅੰਗ ਦੇ ਉੱਤੇ ਸੁਭਾਇਮਾਨ ਧਨਾਸਰੀ ਭਗਤ ਰਵਿਦਾਸ ਜੀ ਕੀ। ਇਹ ਸ਼ਬਦ ਜਿਹੜਾ ਹੈ ਭਗਤ ਰਵਿਦਾਸ ਜੀਆਂ ਦੇ ਮੁਖਾਰਬਿੰਦ ਤੋਂ ਧਨਾਸਰੀ ਰਾਗ ਦੇ ਵਿੱਚ ਸ਼ਬਦ ਉਚਾਰਨ ਕੀਤਾ ਗਿਆ। ਜਦੋਂ ਭਗਤਾਂ ਦੀ ਬਾਣੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਲਿਖਵਾਈ ਭਾਈ ਗੁਰਦਾਸ ਜੀਆਂ ਤੋਂ, ਉਦੋਂ ਭਗਤਾਂ ਦਾ ਨਾਮ ਨਾਲ ਲਿਖਿਆ ਤੇ ਨਾਲ ਬੜੇ ਸਤਿਕਾਰ ਦੇ ਨਾਲ ਜੀ ਸ਼ਬਦ ਲਿਖਿਆ। ਇੰਨਾ ਸਤਿਕਾਰ ਭਗਤਾਂ ਨੇ ਦਿੱਤਾ। ਪਰ ਅੱਜ ਕਈ ਲੋਕ ਕਹਿੰਦੇ ਆ ਭਗਤ ਰਵਿਦਾਸ ਦੀ ਬਾਣੀ ਨਹੀਂ ਅਸੀਂ ਪੜ੍ਹਨੀ। ਗੁਰੂ ਅਰਜਨ ਸਾਹਿਬ ਮਹਾਰਾਜ ਉਹਨਾਂ ਨੂੰ ਜੀ ਕਹਿ ਕੇ ਸੰਬੋਧਨ ਕਰਦੇ ਐ ਤੇ ਕਈ ਕਹਿੰਦੇ ਅਸੀਂ ਪੜ੍ਹਨੀ ਨਹੀਂ ਜੀ ਰਵਿਦਾਸ ਭਗਤ ਦੀ ਬਾਣੀ। ਜੇ ਭਗਤ ਰਵਿਦਾਸ ਦੀ ਬਾਣੀ ਨੂੰ ਛੱਡਤਾ, ਇਹਦਾ ਮਤਲਬ ਅਸੀਂ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਮੰਨਿਆ ਹੀ ਨਹੀਂ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪਰਮਾਤਮਾ ਇੱਕ ਹੈ, ਉਹਦੇ ਵਰਗਾ ਦੂਜਾ ਹੈ ਨਹੀਂ ਕੋਈ, ਇੱਕੋ ਹੀ ਹੈ। ਸਤਿਗੁਰ ਪ੍ਰਸਾਦ ਕਿਉਂ ਮਿਲਦਾ ਕਦੋਂ ਹੈ? ਜਦੋਂ ਸਤਿਗੁਰੂ ਦੀ ਸਾਡੇ ਤੇ ਕਿਰਪਾ ਹੋ ਜੇ। ਕਿਰਪਾ ਤਾਂ ਹੋਣੀ ਹੈ ਜਦੋਂ ਗੁਰੂ ਦੇ ਚਰਨਾਂ 'ਚ ਪਹੁੰਚਾਂਗੇ। ਗੁਰੂ ਦੇ ਚਰਨਾਂ 'ਚ ਪਹੁੰਚ ਕੇ ਆਪਣੇ ਮਨ ਨੂੰ ਗੁਰੂ ਦੇ ਚਰਨਾਂ ਦੇ ਨਾਲ ਜੋੜਾਂ ਜੋੜਾਂਗੇ, ਗੁਰੂ ਦੀ ਗੱਲ ਮੰਨਾਂਗੇ, ਉਸ ਦਿਨ ਪਰਮਾਤਮਾ ਦੀ ਸਾਡੇ ਤੇ ਕਿਰਪਾ ਹੋਣੀ ਹੈ। ਹਮ ਸਰ ਦੀਨ ਦਇਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਭਗਤ ਰਵਿਦਾਸ ਜੀ ਕਹਿੰਦੇ ਐ ਕਿ ਹਮ ਸਰ ਦੀਨ, ਦੀਨ ਹੁੰਦਾ ਕੰਗਾਲ, ਦੀਨ ਹੁੰਦਾ ਭਿਖਾਰੀ, ਦੀਨ ਹੁੰਦਾ ਮੰਗਤਾ। ਭਗਤ ਰਵਿਦਾਸ ਜੀ ਕਹਿੰਦੇ ਮੇਰੇ ਵਰਗਾ ਇਸ ਸੰਸਾਰ ਦੇ ਵਿੱਚ ਕੰਗਾਲ ਕੋਈ ਨਹੀਂ, ਮੇਰੇ ਵਰਗਾ ਨਿਮਾਣਾ ਕੋਈ ਨਹੀਂ, ਮੇਰੇ ਵਰਗਾ ਭਿਖਾਰੀ ਕੋਈ ਨਹੀਂ। ਹਮ ਸਰ ਦੀਨ ਦਇਆਲ ਨ ਤੁਮ ਸਰ। ਸੱਚੇ ਪਾਤਸ਼ਾਹ, ਤੁਹਾਡੇ ਵਰਗਾ ਇਸ ਸੰਸਾਰ ਦੇ ਵਿੱਚ ਦਿਆਲੂ ਕੋਈ ਨਹੀਂ ਹੈ। ਹਮ ਸਰ ਦੀਨ ਦਇਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਸੱਚੇ ਪਾਤਸ਼ਾਹ, ਮੇਰਾ ਹੁਣ ਗਰੀਬੀ ਦਾ ਕੋਈ ਇਮਤਿਹਾਨ ਨਾ ਲਓ, ਮੈਂ ਗਰੀਬ ਹਾਂ, ਤੁਸੀਂ ਦਇਆਲੂ ਹੋ। ਬਸ ਆਹ ਗੱਲ ਸੱਚੀ ਹੈ। ਭਗਤ ਰਵਿਦਾਸ ਜੀ ਕਹਿੰਦੇ, ਹਮ ਸਰ ਦੀਨ ਦਇਆਲ ਨਾ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਮੇਰਾ ਹੁਣ ਹੋਰ ਪਰਤਾਵਾ ਲੈਣ ਦੀ ਲੋੜ ਨਹੀਂ। ਤੇ ਜਦੋਂ ਅਸੀਂ ਪੜ੍ਹਦੇ ਹਾਂ ਨਾ ਭਾਈ ਗੁਰਦਾਸ ਸਾਹਿਬ ਜੀਆਂ ਨੂੰ, ਭਾਈ ਗੁਰਦਾਸ ਸਾਹਿਬ ਜੀ ਨੇ ਕਿਹਾ ਤੋਸੋ ਨਾ ਨਾਥ। ਨਾਥ ਦਾ ਭਾਵ ਹੁੰਦਾ ਗੁਰੂ, ਨਾਥ ਦਾ ਭਾਵ ਹੁੰਦਾ ਜਿਹੜਾ ਸਾਡੇ ਅੰਦਰੋਂ ਹਨੇਰੇ ਨੂੰ ਕੱਟ ਦੇ। ਤੋਸੋ ਨਾ ਨਾਥ ਅਨਾਥ ਨਾ ਮੋਸਰ। ਭਾਈ ਗੁਰਦਾਸ ਸਾਹਿਬ ਕਹਿੰਦੇ ਤੁਹਾਡੇ ਵਰਗਾ ਸਾਧੂ ਨਹੀਂ ਕੋਈ ਤੇ ਮੇਰੇ ਵਰਗਾ ਮੰਗਤਾ ਨਹੀਂ ਹੈ ਕੋਈ। ਅਨਾਥ ਜਿਹਦਾ ਕੋਈ ਆਸਰਾ ਨਹੀਂ ਹੈ ਤੇ ਮੇਰਾ ਤੇ ਕੋਈ ਆਸਰਾ ਹੀ ਨਹੀਂ ਹੈ। ਕਹਿੰਦੇ ਤੋਸੋ ਨਾ ਦਾਨੀ ਨਾ ਮੋਸੋ ਭਿਖਾਰੀ। ਭਾਈ ਗੁਰਦਾਸ ਸਾਹਿਬ ਕਹਿੰਦੇ ਤੁਹਾਡੇ ਵਰਗਾ ਦਾਨੀ ਨਹੀਂ ਹੈ ਕੋਈ ਤੇ ਮੇਰੇ ਵਰਗਾ ਕਹਿੰਦੇ ਭਿਖਾਰੀ ਨਹੀਂ ਹੈ ਕੋਈ। ਭਾਈ ਗੁਰਦਾਸ ਸਾਹਿਬ ਜੀ ਨੇ ਕਿੰਨਾ ਸੋਹਣਾ ਲਿਖਿਆ। ਅਸੀਂ ਆਪਣੇ ਆਪ ਨੂੰ ਦਾਨੀ ਕਹੀ ਕਹੀ ਜਾਂਦੇ ਆ, ਅਸੀਂ ਆਪਣੇ ਆਪ ਨੂੰ ਦਾਨੀ ਕਹੀ ਜਾਂਦੇ ਆ, ਤੇ ਭਾਈ ਗੁਰਦਾਸ ਸਾਹਿਬ ਕਹਿੰਦੇ ਸਾਡੇ ਵਰਗਾ ਤੇ ਭਿਖਾਰੀ ਨਹੀਂ ਕੋਈ ਤੇ ਪਰਮਾਤਮਾ ਵਰਗਾ ਦਾਨੀ ਨਹੀਂ ਹੈ ਕੋਈ। ਪਰਮਾਤਮਾ ਵਰਗਾ ਦਾਨੀ ਕਿਉਂ ਨਹੀਂ? ਕਿਉਂਕਿ ਜੋ ਮਰਜ਼ੀ ਪਰਮਾਤਮਾ ਤੋਂ ਮੰਗ ਲਓ, ਉਹਨੇ ਨਹੀਂ ਕਹਿਣਾ ਕਿ ਤੈਨੂੰ ਪਰਸੋਂ ਤੇ ਮੈਂ ਫਲਾਣੀ ਚੀਜ਼ ਦਿੱਤੀ ਤੇ ਹੁਣ ਫੇਰ ਮੰਗ ਰਿਹਾ। ਅਸੀਂ ਇੱਕ ਚੀਜ਼ ਦੇ ਕੇ ਨਾ ਅਸੀਂ ਆਪਣੇ ਆਪ ਦੇ ਨਾਂ ਨਾਲ ਲਿਖ ਲੈਂਦੇ ਦਾਨੀ। ਨਹੀਂ, ਦਾਨੀ ਤੇ ਪਰਮਾਤਮਾ ਹੀ ਆ, ਅਸੀਂ ਤੇ ਭਿਖਾਰੀ ਆ। ਭਾਈ ਗੁਰਦਾਸ ਸਾਹਿਬ ਕਹਿੰਦੇ ਮੋਸੋ ਨਾ ਦੀਨ ਦਇਆਲ ਨਾ ਤੋਸਰ। ਸੱਚੇ ਪਾਤਸ਼ਾਹ, ਮੇਰੇ ਵਰਗਾ ਕੋਈ ਭਿਖਾਰੀ ਨਹੀਂ ਤੇ ਤੁਹਾਡੇ ਵਰਗਾ ਕੋਈ ਦਿਆਲੂ ਨਹੀਂ ਹੈ। ਮੋਸੋ ਅਗਿਆਨ ਨਾ ਤੋਸੋ ਵਿਚਾਰੀ। ਮੇਰੇ ਵਰਗਾ ਅਗਿਆਨੀ ਕੋਈ ਨਹੀਂ ਹੈ ਦੁਨੀਆ 'ਚ, ਭਾਈ ਗੁਰਦਾਸ ਸਾਹਿਬ ਕਹਿੰਦੇ, ਤੇ ਤੁਹਾਡੇ ਵਰਗਾ ਵਿਚਾਰੀ ਕੋਈ ਨਹੀਂ ਹੈ, ਜਿਹੜੇ ਵੱਡੀ ਵਿਚਾਰ ਹੈ ਗੁਰੂ ਸਾਹਿਬ ਦੀ। ਤੁਹਾਡੇ ਵਰਗਾ ਕੋਈ ਗਿਆਨਵਾਨ ਨਹੀਂ ਹੈ ਤੇ ਮੇਰੇ ਵਰਗਾ ਕੋਈ ਅਗਿਆਨੀ ਨਹੀਂ ਹੈ। ਅਸੀਂ ਆਪਣੇ ਆਪ ਨੂੰ ਕਹੀ ਜਾਂਦੇ ਮੈਂ ਤੇ ਵੱਡਾ ਗਿਆਨੀ ਬਣ ਗਿਆ, ਪਰ ਭਾਈ ਗੁਰਦਾਸ ਸਾਹਿਬ ਕਹਿੰਦੇ ਮੇਰੇ ਵਰਗਾ ਕੋਈ ਅਗਿਆਨੀ ਨਹੀਂ ਤੇ ਪਰਮਾਤਮਾ ਵਰਗਾ ਕੋਈ ਗਿਆਨੀ ਨਹੀਂ ਹੈ। ਤੇ ਫਿਰ ਅੱਗੇ ਭਾਈ ਗੁਰਦਾਸ ਸਾਹਿਬ ਕਹਿੰਦੇ, ਮੋਸੋ ਨਾ ਪਤਤ ਪਾਵਨ ਨਾ ਤੋਸਰ, ਮੋਸੋ ਵਿਕਾਰੀ ਨਾ ਤੋਸੋ ਉਪਕਾਰੀ। ਭਾਈ ਗੁਰਦਾਸ ਸਾਹਿਬ ਕਹਿੰਦੇ ਮੇਰੇ ਵਰਗਾ ਪਤਤ ਬੰਦਾ ਨਹੀਂ ਹੈ ਕੋਈ ਦੁਨੀਆ 'ਚ, ਤੇ ਤੁਹਾਡੇ ਵਰਗਾ ਪਾਵਨ ਦਾ ਭਾਵ ਦਾ ਪਵਿੱਤਰ, ਕਿ ਤੁਹਾਡੇ ਵਰਗਾ ਪਵਿੱਤਰ ਕੋਈ ਨਹੀਂ ਹੈ ਦੁਨੀਆ 'ਚ। ਹੁਣ ਗੁਰਬਾਣੀ ਤੇ ਅਸੀਂ ਕਿੰਤੂ ਥੋੜਾ ਕਰ ਸਕਦੇ ਹਾਂ, ਗੁਰਬਾਣੀ ਪਵਿੱਤਰ ਹੈ, ਅਸੀਂ ਪਤਤ ਤਾਂ ਭਾਵ ਕਿ ਅਸੀਂ ਅਪਵਿੱਤਰ। ਭਾਈ ਗੁਰਦਾਸ ਜੀ ਨੇ ਕਿਹਾ ਮੋਸੋ ਨਾ ਪਤਤ ਪਾਵਨ ਨਾ ਤੋਸਰ, ਮੋਸੋ ਵਿਕਾਰੀ ਨਾ ਤੋਸੋ ਉਪਕਾਰੀ। ਤੇ ਫਿਰ ਅੱਗੇ ਕੀ ਕਹਿੰਦੇ ਭਾਈ ਗੁਰਦਾਸ ਸਾਹਿਬ? ਮੇਰੇ ਹੈ ਅਵਗੁਣ ਤੂੰ ਗੁਣ ਸਾਗਰ। ਮੈਂ ਸੱਚੇ ਪਾਤਸ਼ਾਹ ਔਗਣਾਂ ਦਾ ਭਰਿਆ ਹੋਇਆ, ਤੂੰ ਗੁਣਾਂ ਦਾ ਭਰਿਆ ਹੋਇਆ। ਤੂੰ ਤੇ ਗੁਣਾਂ ਦਾ ਸਾਗਰ ਹੈ, ਮੈਂ ਔਗਣਾਂ ਦਾ ਸਾਗਰ ਹਾਂ। ਮੇਰੇ 'ਚ ਔਗਣ ਹੀ ਔਗਣ ਨੇ ਤੇ ਤੇਰੇ 'ਚ ਗੁਣ ਹੀ ਗੁਣ ਨੇ। ਆਪਾਂ ਸ਼ਬਦ ਪੜ੍ਹਦੇ ਹੁੰਦੇ ਨਾ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਵਿਖੈ ਵਿਖ ਖਾਹੀ। ਕਿ ਅਸੀਂ ਤੇ ਔਗਣਾਂ ਦੇ ਭਰੇ ਪਏ ਆ। ਜਾਤ ਰਸਾਤਲ ਓਟ ਤਿਹਾਰੀ, ਕਿ ਸੱਚੇ ਪਾਤਸ਼ਾਹ ਮੈਂ ਤੇ ਡੁੱਬਦਾ ਜਾ ਰਿਹਾ, ਮੈਨੂੰ ਇੱਕ ਆਸਰਾ ਤੇਰਾ, ਜੇ ਤੇਰਾ ਆਸਰਾ ਮਿਲ ਗਿਆ ਮੈਂ ਇਸ ਭਵ ਸਾਗਰ ਤੋਂ ਪਾਰ ਹੋ ਜਾਵਾਂਗਾ। ਇੱਥੇ ਭਾਈ ਭਗਤ ਰਵਿਦਾਸ ਜੀ ਕਹਿੰਦੇ, ਹਮ ਸਰ ਦੀਨ ਦਇਆਲ ਨਾ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਸੱਚੇ ਪਾਤਸ਼ਾਹ ਮੇਰੇ ਵਰਗਾ ਇੱਥੇ ਕੰਗਾਲ ਕੋਈ ਨਹੀਂ ਤੇ ਤੇਰੇ ਵਰਗਾ ਦਿਆਲ ਕੋਈ ਨਹੀਂ ਹੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕਉ ਪੂਰਨ ਦੀਜੈ। ਭਾਈ ਗੁਰਦਾਸ ਜਿਹੜੇ ਭਗਤ ਰਵਿਦਾਸ ਜੀ ਕਹਿੰਦੇ ਆ, ਕਹਿੰਦੇ ਬਚਨੀ ਤੋਰ, ਕਿ ਤੇਰੇ ਬਚਨਾਂ ਨੂੰ ਨਾ ਮੋਰ ਮਨ ਮੰਨੈ, ਮੇਰਾ ਮਨ ਮੰਨ ਜੇ, ਕਿ ਤੇਰੇ ਜਿਹੜੇ ਬਚਨ ਨੇ ਇਹ ਬਚਨਾਂ ਨੂੰ ਮੇਰਾ ਮਨ ਮੰਨ ਲੇ। ਬਚਨੀ ਤੋਰ ਮੋਰ ਮਨ ਮੰਨੈ, ਜਨ ਕਉ ਪੂਰਨ ਦੀਜੈ। ਸੱਚੇ ਪਾਤਸ਼ਾਹ ਮੇਰੇ ਅੰਦਰ ਨਾ ਪੂਰਾ ਵਿਸ਼ਵਾਸ ਬਣਾ ਦਿਓ। ਕਾਹਦਾ ਵਿਸ਼ਵਾਸ? ਕਿ ਤੇਰੇ ਜਿਹੜੇ ਬਚਨ ਨੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਮੰਨ ਲਾਂ, ਇਹਨਾਂ ਬਚਨਾਂ ਤੇ ਮੈਂ ਚੰਗੀ ਤਰ੍ਹਾਂ ਪਹਿਰਾ ਦੇ ਸਕਾਂ, ਮੈਨੂੰ ਅੰਦਰ ਵਿਸ਼ਵਾਸ ਦੇ ਦਿਓ, ਪੂਰਨ ਭਰੋਸਾ ਦੇ ਦਿਓ ਮੈਨੂੰ। ਹਉ ਬਲ ਬਲ ਜਾਓ ਰਮਈਆ ਕਾਰਨੇ। ਸੱਚੇ ਪਾਤਸ਼ਾਹ ਜਿੱਦੇ ਮੇਰੇ ਅੰਦਰ ਨਾ ਵਿਸ਼ਵਾਸ ਬਣ ਗਿਆ, ਉਹਦੇ ਫਿਰ ਮੈਂ ਤੁਹਾਡੇ ਤੋਂ ਬਲਿਹਾਰ ਜਾਵਾਂਗਾ। ਹਉ ਬਲ ਬਲ ਜਾਓ ਰਮਈਆ ਕਾਰਨੇ। ਰਮਈਆ ਦਾ ਭਾਵ ਹੁੰਦਾ ਸੋਹਣਾ ਪਰਮਾਤਮਾ।
ਪਰਮਾਤਮਾ ਤੇ ਹਮੇਸ਼ਾ ਹੀ ਸੋਹਣਾ ਹੈ ਜੀ, ਚਾਹੇ ਸਾਡਾ ਮਨ ਮੰਨੇ ਚਾਹੇ ਨਾ ਮੰਨੇ। ਹੁਣ ਸਾਡੇ ਨਾ ਮੰਨਣ ਨਾਲ ਰੱਬ ਥੋੜਾ ਕੋਈ ਪਤਿਤ ਹੋ ਗਿਆ, ਸਾਡੇ ਮੰਨਣ ਦੇ ਨਾਲ ਥੋੜਾ ਉਹ ਕੋਈ ਪਵਿੱਤਰ ਹੋ ਗਿਆ। ਉਹ ਤੇ ਪਵਿੱਤਰ ਹੀ ਪਵਿੱਤਰ ਹੈ। ਅਸੀਂ ਚਾਹੇ ਉਹਨੂੰ ਚੰਗਾ ਕਹੀਏ ਚਾਹੇ ਰੱਬ ਨੂੰ ਮਾੜਾ ਕਹੀਏ, ਪਰ ਰੱਬ ਤੇ ਚੰਗਾ ਹੀ ਚੰਗਾ ਹੈ ਜੀ। ਸਾਡੀ ਸੋਚ ਮਾੜੀ ਹੋ ਸਕਦੀ ਹੈ, ਪਰ ਪਰਮਾਤਮਾ ਥੋੜਾ, ਪਰਮਾਤਮਾ ਤੇ ਹਮੇਸ਼ਾ ਹੀ ਜਿੱਦਾਂ ਦਾ ਹੈਗਾ ਸੀ ਉਦਾਂ ਦਾ ਹੀ ਹੈ। ਉਹ ਤੇ ਪਹਿਲਿਆਂ ਸਮਿਆਂ 'ਚ ਵੀ ਸਾਡੀ ਪੈਜ ਰੱਖੀ, ਇੱਜ਼ਤਾਂ ਰੱਖੀਆਂ, ਤੇ ਜਦੋਂ ਦੁਨੀਆ ਆਈ ਉਦੋਂ ਵੀ ਪੈਜ ਰੱਖ ਰਹੇ, ਇੱਜ਼ਤਾਂ ਰੱਖ ਰਹੇ ਹੈ, ਤੇ ਅੱਗੇ ਵੀ ਰੱਖਦੇ ਰਹਿਣਗੇ। ਪਰਮਾਤਮਾ ਜਿਹੜਾ ਉਹ ਇਸ ਤਰ੍ਹਾਂ ਦਾ ਕਿ ਉਹਦੇ ਤੋਂ ਅਸੀਂ ਬਲਿਹਾਰ ਜਾਈਏ ਬਸ। ਹਉ ਵੱਲ ਵੱਲ ਜਾਓ ਰਮਈਆ ਕਾਰਣੇ, ਮੈਂ ਆਪਣੇ ਸੋਹਣੇ ਜੇ ਪਰਮਾਤਮਾ ਤੋਂ ਬਲਿਹਾਰ ਜਾਵਾਂ। ਕਾਰਨ ਕਵਨ ਅਬੋਲ, ਸੱਚੇ ਪਾਤਸ਼ਾਹ ਮੇਰੀ ਇੱਕ ਬੇਨਤੀ ਹੈ ਕਿ ਤੁਸੀਂ ਮੇਰੇ ਨਾਲ ਬੋਲਦੇ ਕਿਉਂ ਨਹੀਂ, ਕਾਰਨ ਕੀ ਹੈ? ਭਗਤ ਰਵਿਦਾਸ ਜੀ ਕਹਿੰਦੇ ਆ ਕਾਰਨ ਕਵਨ ਅਬੋਲ। ਕੋਈ ਬੰਦਾ ਕਿਸੇ ਨਾਲ ਨਾ ਬੋਲੇ ਨਾ, ਅਸੀਂ ਪੁੱਛਦੇ ਹਾਂ ਕਦੇ ਅਸੀਂ ਲੜੇ ਤੇ ਹੈ ਨਹੀਂ, ਪਰ ਤੂੰ ਮੇਰੇ ਨਾਲ ਬੋਲਦਾ ਕਿਉਂ ਨਹੀਂ? ਭਗਤ ਰਵਿਦਾਸ ਜੀ ਵੀ ਪਰਮਾਤਮਾ ਨੂੰ ਕਹਿ ਰਹੇ ਆ ਕਿ ਤੁਸੀਂ ਮੇਰੇ ਨਾਲ ਬੋਲਦੇ ਕਿਉਂ ਨਹੀਂ, ਤੁਸੀਂ ਮੇਰੇ ਨਾਲ ਗੱਲਾਂ ਕਿਉਂ ਨਹੀਂ ਕਰਦੇ? ਅਸੀਂ ਗੱਲਾਂ ਕਰਨ ਵਾਲੇ ਹੋਈਏ, ਪਰਮਾਤਮਾ ਤੇ ਅੱਜ ਵੀ ਬੋਲਦਾ ਜੀ, ਰੱਬ ਤੇ ਅੱਜ ਵੀ ਸਾਡੇ ਨਾਲ ਗੱਲਾਂ ਕਰਦਾ, ਪਰ ਅਸੀਂ ਗੱਲਾਂ ਕਰਨ ਵਾਲੇ ਹੀ ਨਹੀਂ ਬਣੇ ਅਜੇ ਤੱਕ। ਕਾਰਨ ਕਵਨ ਅਬੋਲ ਰਹਾਓ, ਰਹਾਓ ਦਾ ਭਾਵ ਹੁੰਦਾ ਠਹਿਰਨਾ। ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੈ। ਭਗਤ ਰਵਿਦਾਸ ਜੀ ਕਹਿੰਦੇ ਬੜੇ ਜਨਮ ਮੇਰੇ ਬੀਤ ਗਏ, ਆਹ ਜਨਮ ਮੈਨੂੰ ਮਿਲਿਆ, ਚਾਹੇ ਮੈਂ ਚਮੜੇ ਦਾ ਕੰਮ ਕਰਦਾ, ਚਾਹੇ ਮੈਂ ਮਰੇ ਹੋਏ ਪਸ਼ੂ ਢੋਣਾ, ਪਰ ਇਹ ਜਿਹੜਾ ਜਨਮ ਹੈ ਨਾ ਤੁਹਾਡੇ ਲੇਖੇ ਲਾਤਾ, ਇਹਦੇ ਅੰਦਰ ਹੁਣ ਕੁਝ ਨਹੀਂ ਰਿਹਾ, ਇਹ ਸਿਰਫ ਤੇ ਸਿਰਫ ਤੁਹਾਡਾ ਹੈ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਤੇ ਭਗਤ ਰਵਿਦਾਸ ਜੀ ਕਹਿੰਦੇ ਬਹੁਤ ਜਨਮ ਲੰਘੇ ਸਾਡੇ। ਕਿੰਨੇ ਕੁ ਜਨਮ ਲੰਘੇ ਜੀ? ਕਈ ਜਨਮ ਭਏ ਕੀਟ ਪਤੰਗਾ, ਕਿੰਨੇ ਜਨਮ ਸਾਡੇ ਕੀੜਿਆਂ ਮਕੌੜਿਆਂ ਦੀ ਜ਼ਿੰਦਗੀ ਚ ਲੰਘੇ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗੱਜ ਮੀਨ ਕੁਰੰਗਾ। ਗੱਜ ਹਾਥੀ ਨੂੰ ਕਹਿੰਦੇ ਆ, ਮੀਨ ਮੱਛੀ ਨੂੰ ਕਹਿੰਦੇ ਆ, ਕੁਰੰਗਾ ਹਿਰਨ ਨੂੰ ਕਹਿੰਦੇ ਆ। ਕਹਿੰਦੇ ਸਾਡੇ ਕਿੰਨੇ ਜਨਮ ਹਾਥੀਆਂ ਦੀ ਜੂਨੀ ਚ ਲੰਘੇ, ਕਿੰਨੇ ਜਨਮ ਸਾਡੇ ਮੱਛੀਆਂ ਦੀ ਜੂਨੀ ਚ ਲੰਘੇ, ਕਿੰਨੇ ਜਨਮ ਸਾਡੇ ਹਿਰਨ ਬਣਦਿਆਂ ਦੀ ਜੂਨੀ ਚ ਲੰਘੇ।
ਕਈ ਜਨਮ ਹੈਵਰ ਬ੍ਰਿਖ ਜੋਇਓ, ਕਿੰਨੇ ਜਨਮ ਸਾਡੇ ਬਲਦ ਬਣ ਕੇ ਅਸੀਂ ਜੁੜਦੇ ਰਹੇ, ਖੇਤਾਂ ਦੇ ਵਿੱਚ ਜੁੜਦੇ ਰਹੇ, ਕਿੰਨੇ ਜਨਮ ਲੰਘੇ। ਮਿਲ ਜਗਦੀਸ਼ ਮਿਲਨ ਕੀ ਬਰੀਆ। ਆ ਇੱਕ ਵੇਲਾ ਜੀ ਸਾਨੂੰ ਮਨੁੱਖਾ ਸਰੀਰ ਮਿਲਿਆ, ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਕਿ ਆ ਇੱਕ ਪ੍ਰਮਾਤਮਾ ਨੂੰ ਮਿਲਣ ਦਾ ਇੱਕ ਵੇਲਾ ਹੈ, ਜੇ ਇਹ ਵੇਲਾ ਲੰਘ ਗਿਆ ਨਾ ਬਹੁਤ ਔਖਾ ਹੋ ਜਾਣਾ। ਇੱਥੇ ਭਗਤ ਰਵਿਦਾਸ ਜੀ ਕਹਿੰਦੇ ਆ, ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਿਹਾ ਮੈਂ ਲੇਖੇ ਲਾਤਾ ਜੀ ਤੁਹਾਡੇ, ਕਿੰਨੇ ਜਨਮ ਪਹਿਲਾਂ ਲੰਘ ਗਏ ਲੰਘ ਗਏ, ਪਿੱਛੇ ਸਮਾਂ ਸਾਡਾ ਜਿੱਦਾਂ ਦਾ ਲੰਘ ਗਿਆ ਲੰਘ ਗਿਆ, ਪਰ ਅੱਜ ਤੇ ਅਸੀਂ ਗੁਰੂ ਨਾਲ ਜੁੜ ਸਕਦੇ ਆ ਨਾ। ਪਿੱਛੇ ਜਿਹੜਾ ਸਮਾਂ ਲੰਘ ਗਿਆ ਲੰਘ ਗਿਆ, ਆਗੇ ਸਮਝ ਚੱਲੋ ਨੰਦ ਲਾਲਾ, ਪਾਛੈ ਜੋ ਬੀਤੀ ਸੋ ਬੀਤੀ। ਜਿਹੜੀ ਪਿੱਛੇ ਬੀਤ ਗਈ ਬੀਤ ਗਈ, ਅੱਜ ਤੇ ਅਸੀਂ ਗੁਰੂ ਨੂੰ ਸਮਰਪਣ ਹੋ ਜਾਈਏ ਨਾ, ਗੁਰੂ ਦੇ ਅੱਗੇ ਸਾਰਾ ਕੁਝ ਸੌਂਪ ਦਈਏ ਕਿ ਸੱਚੇ ਪਾਤਸ਼ਾਹ ਆਹ ਸਾਰਾ ਕੁਝ ਤੇਰਾ ਬਸ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਭਗਤ ਰਵਿਦਾਸ ਜੀ ਕਹਿੰਦੇ ਮੈਂ ਤੇ ਇੱਕ ਆਸ ਲਾ ਕੇ ਜੀ ਰਿਹਾ। ਜਿਵੇਂ ਬਾਬਾ ਫਰੀਦ ਸਾਹਿਬ ਕਹਿੰਦੇ ਨਾ, ਕਾਗਾ ਰੰਗ ਢੰਡੋਲੇ ਆ, ਸਗਲਾ ਖਾਇਆ ਮਾਸ, ਇਹ ਦੋਏ ਨੈਣਾ ਮਤ ਛੂਹੋ, ਫਿਰ ਦੇਖਣ ਕੀ ਆਸ। ਕਿ ਮੇਰੇ ਅੰਦਰ ਆਸ ਹੈ ਪ੍ਰਮਾਤਮਾ ਨੂੰ ਮਿਲਣ ਦੇ। ਬਾਬਾ ਫਰੀਦ ਸਾਹਿਬ ਕਹਿੰਦੇ ਕਿ ਮੇਰੇ ਅੰਦਰ ਜਿਹੜੇ ਕਾਮ ਰੂਪੀ ਕਾਂ ਠੁੰਗਾ ਮਾਰਦੇ ਨਾ, ਉਹਨੂੰ ਕਹਿੰਦੇ ਆ ਭਗਤ ਕਬੀਰ ਸਾਹਿਬ, ਬਾਬਾ ਫਰੀਦ ਸਾਹਿਬ, ਕਿ ਵੇਖੀ ਕਿਤੇ ਮੇਰੀਆਂ ਉਹ ਅੱਖਾਂ ਨਾ ਛੇੜਦੀ ਜਿਨ੍ਹਾਂ ਦੇ ਨਾਲ ਮੈਂ ਪ੍ਰਮਾਤਮਾ ਨੂੰ ਮਿਲਣਾ ਜੇ, ਮੇਰੀਆਂ ਉਹ ਅੱਖਾਂ ਨਾ ਛੇੜਦੀ। ਇੱਥੇ ਭਗਤ ਰਵਿਦਾਸ ਜੀ ਵੀ ਉਹੀ ਗੱਲ ਕਹਿੰਦੇ ਆ, ਕਹਿ ਰਵਿਦਾਸ ਆਸ ਲਗ ਜੀਵੋ, ਮੈਂ ਤੇ ਜਿੰਨਾ ਚਿਰ ਜਿਉਣਾ ਹੈ ਮੈਂ ਤੇ ਤੁਹਾਡੀ ਆਸ ਬਣਾ ਕੇ ਬੈਠਾ ਕਿ ਮੈਂ ਪ੍ਰਮਾਤਮਾ ਦੇ ਵਿੱਚ ਅਭੇਦ ਹੋਵਾਂਗਾ। ਅਸੀਂ ਸਾਰੇ ਇੱਕ ਨਾ ਇੱਕ ਆਸ ਬਣਾ ਕੇ ਤੁਰੇ ਹੋਏ ਆ। ਕਿਸੇ ਦੀ ਕੋਈ ਆਸ ਹੁੰਦੀ ਹੈ, ਕਿਸੇ ਦੀ ਕੋਈ ਆਸ ਹੁੰਦੀ ਹੈ। ਕਹਿੰਦੇ ਇਹ ਆਸਾਂ ਅੱਧ ਵਿਚਕਾਰ ਰਹਿ ਜਾਂਦੀਆਂ ਨੇ, ਪੂਰੀਆਂ ਨਹੀਂ ਹੁੰਦੀਆਂ। ਤੇ ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਕਿਹਾ ਨਾ ਕਿ ਆਹ ਸਰੀਰ ਜਿਹੜਾ ਨਾ, ਇਹ ਜਿੱਦੇ ਜੰਮਿਆ ਸੀ ਕੋਈ ਨਾ ਕੋਈ ਆਸ ਲੈ ਕੇ ਆਇਆ ਸੀ, ਕੋਈ ਨਾ ਕੋਈ ਆਸ। ਸਾਢੇ ਤ੍ਰੈ ਮਣ ਦੇਹੁਰੀ ਚੱਲੈ ਪਾਣੀ ਅੰਨ, ਆਇਓ ਬੰਦਾ ਦੁਨੀ ਵਿੱਚ ਵਤ ਅਸੂਣੀ ਬੰਨ। ਕੋਈ ਨਾ ਕੋਈ ਆਸ ਲੈ ਕੇ ਆਇਆ ਸੀ।
ਆਹ ਸਰੀਰ ਜਿੱਦੇ ਆਇਆ ਨਾ, ਜੰਮ ਜੰਮਿਆ ਜਿੱਦੇ, ਕੋਈ ਨਾ ਕੋਈ ਆਸ ਬਣਾ ਕੇ ਆਇਆ, ਪਰ ਉਹ ਆਸਾਂ ਜਿਹੜੀਆਂ ਨੇ ਅਧੂਰੀਆਂ ਰਹਿ ਜਾਂਦੀਆਂ ਨੇ। ਪਰ ਜੇ ਪ੍ਰਮਾਤਮਾ ਨੂੰ ਮਿਲਣ ਦੀ ਬੰਦਾ ਆਸ ਬਣਾ ਲੇ ਨਾ, ਉਹਦੇ ਨਾਲ ਫਿਰ ਸਿਮਰਨ ਕਰੇ ਤੇ ਕਹਿੰਦੇ ਫਿਰ ਪਰਮਾਤਮਾ ਮਿਲ ਜਾਂਦਾ। ਕਬੀਰ ਕੇਸੋ ਕੇਸੋ ਕੂਕੀਐ, ਭਗਤ ਕਬੀਰ ਸਾਹਿਬ ਕਹਿੰਦੇ ਆ, ਕਬੀਰ ਕੇਸੋ ਕੇਸੋ ਕੂਕੀਐ, ਨਾ ਸੋਈਐ ਆਸਾਰ, ਰਾਤ ਦਿਵਸ ਕੈ ਕੂਕਨੇ ਕਬੂ ਕੇ ਸੁਨੈ ਪੁਕਾਰ। ਕਹਿੰਦੇ ਕਦੇ ਨਾ ਕਦੇ ਤੇ ਪੁਕਾਰ ਸੁਣੀ ਜਾਣੀ ਹੈ। ਤੇ ਇੱਥੇ ਭਗਤ ਰਵਿਦਾਸ ਜੀ ਵੀ ਕਹਿੰਦੇ, ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੇ, ਕਿ ਬਹੁਤ ਚਿਰ ਹੋ ਗਿਆ ਤੁਹਾਡਾ ਦਰਸ਼ਨ ਕਰਿਆ ਨੂੰ, ਹੁਣ ਮੈਨੂੰ ਦਰਸ਼ਨ ਦੇ ਦਿਓ ਤੇ ਮੇਰੇ ਅੰਦਰ ਨੂੰ ਰੱਜ ਆ ਜੇ। ਭਗਤ ਕਬੀਰ ਸਾਹਿਬ, ਭਗਤ ਰਵਿਦਾਸ ਜੀ ਕਹਿੰਦੇ ਕਿ ਕਿੰਨਾ ਚਿਰ ਹੋ ਗਿਆ ਤੇਰੇ ਦਰਸ਼ਨ ਨਹੀਂ ਹੋਏ, ਮੇਰੇ ਅੰਦਰ ਆਸ ਹੈ ਤੇ ਮੇਰੀ ਉਹ ਆਸ ਪੂਰੀ ਕਰ ਦਿਓ, ਮੈਨੂੰ ਦਰਸ਼ਨ ਦੇ ਦਿਓ। ਤੇ ਜਿੱਦੇ ਦਰਸ਼ਨ ਹੋ ਜਾਂਦੇ ਆ ਨਾ, ਉਹਦੇ ਬੰਦਾ ਰੱਜ ਜਾਂਦਾ ਹੈ। ਜਿਵੇਂ ਪਾਣੀ ਦੀ ਪਿਆਸ ਲੱਗੀ ਹੋਵੇ ਨਾ, ਉਹਦੇ ਮੂਹਰੇ ਤੁਸੀਂ ਪ੍ਰਸ਼ਾਦਾ ਰੱਖ ਦਿਓ, ਉਹ ਕਹਿੰਦਾ ਨਹੀਂ ਮੈਨੂੰ ਪਾਣੀ ਚਾਹੀਦਾ। ਉਹਨਾਂ ਨੇ ਆਖਿਆ ਤੈਨੂੰ ਹੋਰ ਫਰੂਟ ਦੇ ਦਿੰਨੇ ਆ, ਕਹਿੰਦਾ ਨਹੀਂ ਮੈਨੂੰ ਪਾਣੀ ਚਾਹੀਦਾ। ਭਗਤ ਰਵਿਦਾਸ ਜੀ ਕਹਿੰਦੇ ਮੈਨੂੰ ਤੇ ਤੇਰੇ ਦਰਸ਼ਨਾਂ ਦੀ ਲੋੜ ਹੈ, ਹੋਰ ਦੀ ਕੀ ਲੋੜ ਹੈ ਮੈਨੂੰ। ਜਿੱਦੇ ਤੇਰੇ ਦਰਸ਼ਨ ਹੋ ਗਏ ਨਾ, ਬਸ ਰੱਜ ਤੇ ਉਹਦੇ ਆਉਣਾ। ਅਸੀਂ ਪਰਮਾਤਮਾ ਨੂੰ ਪਾਉਣ ਵਾਸਤੇ ਪਰਮਾਤਮਾ ਦੀ ਬੰਦਗੀ ਕਰੀਏ, ਸਿਮਰਨ ਕਰੀਏ, ਉਹਦੇ ਵਿੱਚ ਅਭੇਦ ਹੋਣ ਵਾਸਤੇ ਅਸੀਂ ਗੁਰੂ ਸਾਹਿਬ ਦੇ ਬਾਣੀ ਨੂੰ ਪੜ੍ਹੀਏ। ਗੁਰਬਾਣੀ ਦੇ ਵਿੱਚੋਂ ਹੀ ਸਾਨੂੰ ਸਾਰੇ ਰਸਤੇ ਮਿਲਦੇ ਆ। ਜਿਉਂ-ਜਿਉਂ ਰਸਤਾ ਅੱਗੇ ਅੱਗੇ ਮਿਲਦਾ ਹੈ, ਜਿਉਂ-ਜਿਉਂ ਫਿਰ ਉਸ ਰਸਤੇ ਤੇ ਉਸ ਮੰਜ਼ਿਲ ਤੇ ਚੱਲਦੇ ਜਾਈਏ, ਤਾਂ ਫਿਰ ਉਸ ਪਰਮਾਤਮਾ ਦੇ ਵਿੱਚ ਅਭੇਦ ਹੋਵਾਂਗੇ। ਇੱਥੇ ਭਗਤ ਰਵਿਦਾਸ ਜੀ ਵੀ ਕਹਿੰਦੇ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪਰਮਾਤਮਾ ਇੱਕ ਹੈ, ਉਹਨੂੰ ਸਿਮਰਦੇ ਰਹੋ, ਸਿਮਰਦੇ ਰਹੋ, ਸਿਮਰਦੇ ਰਹੋ, ਇੱਕ ਦਿਨ ਕਿਰਪਾ ਹੋ ਜਾਣੀ ਹੈ, ਫਿਰ ਉਹਦੇ ਵਿੱਚ ਬੰਦਾ ਅਭੇਦ ਹੋ ਜਾਂਦਾ। ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।